ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਗੁਰੂ ਨਾਨਕ ਨੇਤਰਹੀਣ ਆਸ਼ਰਮ ਵਿਖੇ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ADC Anupama Kaler, SP Phagwara madam Rupinder Kaur Bhatti, DSP Phagwara Bharat Bhushan, SHO Baljinder Singh Bhullar, master Harjinder Gogna, ਆਪ ਨੇਤਾ ਸੰਤੋਸ਼ ਕੁਮਾਰ ਗੋਗੀ, ਕੌਂਸਲਰ ਸੀਤਾ ਦੇਵੀ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਪਰਮਨੈਂਟ ਮੈਂਬਰ ਦੇ ਤੌਰ ਦੇ ਉੱਪਰ ਹਮੇਸ਼ਾ ਹੀ ਸਾਡੇ ਨਾਲ ਜਿਹੜਾ ਰਹੇ ਆ।
ਪੰਜ ਪੰਜ ਇਕੱਠੇ ਬੁਲਾਈ ਜਾਓ, ਛੇਤੀ ਛੇਤੀ ਬੁਲਾਈ ਜਾਓ ਯਾਰ।
ਹਾਂਜੀ, ਜਸ਼ਨ ਨਾਲ ਨਾਲ, ਹਾਂ। ਇੱਕ ਸਨਮਾਨ ਅਸੀਂ ਜਿਹੜਾ ਕਰ ਰਹੇ ਹਾਂ ਸਾਰਾ, ਬਈ ਤਾੜੀਆਂ ਮਾਰ ਸਕਦੇ ਹੋ, ਹਮੇਸ਼ਾ ਹੀ ਤਾੜੀ ਜਿਹੜੀ ਆ ਲਗਾਇਆ ਕਰੋ। ਮੈਂਬਰ ਵਾਂਗ, ਆਮ ਮੈਂਬਰ ਵਾਂਗ ਹਮੇਸ਼ਾ ਜਿਹੜਾ ਵਿਚਰਦੇ ਆ। ਔਰ ਬੜੀ ਵਧੀਆ ਪਰਫਾਰਮੈਂਸ ਦੇ ਲਈ ਜਿੱਥੇ ਨਿਰਮਲਜੀਤ ਨਿੰਮਾ ਜੀ, ਸਾਡੇ ਕਾਲੇ ਭਾਜੀ, ਉਹਨਾਂ ਨੇ ਸਹਿਯੋਗ ਦਿੱਤਾ, ਬੇਟੀ।
ਹਾਂਜੀ, ਸੁਖਵਿੰਦਰ ਜੀ।
ਮੈਡਮ ਹਰਵਿੰਦਰ ਜੀ, ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਦਵਿੰਦਰ ਰਾਮ ਜੀ, ਆਮ ਆਦਮੀ ਪਾਰਟੀ ਦੇ।
ਨਿੱਕੀ ਲਾ ਜਾ।
ਮੇਰੇ ਸੜਨ ਪੈਰਾਂ ਦੀਆਂ ਤਲੀਆਂ, ਜੁੱਲੇ ਤੇ ਜ਼ੁਲਫਾਂ ਹਿੱਲੀਆਂ, ਅੱਲਾ ਜਾਣੇ ਤੇ ਯਾਰ ਨਾ ਜਾਣੇ।
ਦਾ।
ਚਰਖਾ ਚੰਦਨ ਦਾ।
ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ
ਸੁਰਮਾ ਨਿੰਮਾ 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 ਨਿੰਮਾ, ਸੰਮੀ ਮੱਝਾਂ ਪਾਇਆ ਸੁਰਮਾ ਨਿੰਮਾ ਨਿੰਮਾ। ਢੋਲਾ ਤੇਰੀ ਖਾਤਰ ਮੈਂ ਮਿੱਟੀਆਂ ਗੁੰਦਾਈ। ਚੰਨੇ ਦੀ ਚਾਨਣੀ ਤਾਰਿਆਂ ਦੀ ਲੋ ਢੋਲਾ।
ਵੇਲੇ ਸਮਾਜਿਕ ਤਿਉਹਾਰ ਦੀ ਅਸੀਂ ਗੱਲ ਕਰਦੇ ਹਾਂ, ਸਮਾਜਿਕ ਪਰਬ ਦੀ ਗੱਲ ਕਰਦੇ ਹਾਂ, ਤਾਂ ਉਸ ਵੇਲੇ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਦਾ ਰੋਲ ਬਹੁਤ ਹੋ ਜਾਂਦਾ ਹੈ।
ਚਮਕਣ ਤਾਰੇ।
ਜੱਗ ਚਰਖੇ ਵਾਲਾ ਖੇਡ ਵੇ ਮਨਾ, ਜੱਗ ਚਰਖੇ ਵਾਲਾ ਖੇਡ ਵੇ ਮਨਾ, ਜੱਗ ਚਰਖੇ ਵਾਲਾ। ਬੱਲੇ ਬੱਲੇ ਵੇ ਭੈਣਾਂ ਭੈਣਾਂ ਇੱਕੋ ਜਿਹੀਆਂ, ਬੱਲੇ ਬੱਲੇ ਵੇ ਭੈਣਾਂ ਭੈਣਾਂ ਇੱਕੋ ਜਿਹੀਆਂ, ਸ਼ਾਬਾ ਸ਼ਾਬਾ ਵੇ ਭੈਣਾਂ ਭੈਣਾਂ ਇੱਕੋ ਜਿਹੀਆਂ, ਸ਼ਾਬਾ ਸ਼ਾਬਾ।
ਹੀਰੇ ਦੇ ਵਿਹੜੇ ਖਿੜਿਆ ਫੁੱਲ ਗੁਲਾਬ ਪਾਪੋ, ਅਮੜੀ ਵੀ ਸ਼ੁਕਰ ਮਨਾਵੇ ਰੱਬ ਦਾ ਲੱਖ ਵਾਰ ਪਾਪੋ, ਮੈਨੂੰ ਵੀ ਚੜ੍ਹ।
ਔਰ ਜਿਹੜਾ ਇਹ ਪ੍ਰੋਗਰਾਮ ਸੁਖਵਿੰਦਰ ਜੀ ਨੇ ਕਿ ਸਾਨੂੰ ਸਭ ਨੂੰ ਇਕੱਠੇ ਕਰਨਾ, ਔਰ ਜਦੋਂ ਵੀ ਇਹ ਪ੍ਰੋਗਰਾਮ ਜਿਹੜਾ ਕਰਦੇ ਆ, ਵੱਡੇ ਪੱਧਰ ਦੇ ਉੱਪਰ ਸੋਚਦੇ ਆ ਕਿ ਮੈਂ ਆਪਣੇ ਪਰਿਵਾਰ ਨੂੰ
ਮੇਰਾ ਨਾਮ ਕਵਲਪ੍ਰੀਤ ਕੌਰ ਹੈ ਤੇ ਸਾਡੇ ਸਰਬ ਨੌਜਵਾਨ ਦੇ ਅਸੀਂ ਸਭ ਉੱਥੇ ਸੈਂਟਰ ਵਿੱਚ ਪੜ੍ਹਦੇ ਹਾਂ ਤੇ ਸਾਡੇ ਹਰੇਕ ਸਾਲ ਇੱਥੇ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਡੇ ਸੈਂਟਰ ਵਾਲੇ ਬਹੁਤ ਹੀ ਵਧੀਆ ਤਰੀਕੇ ਨਾਲ ਸਿਖਲਾਈ ਦਿੰਦੇ ਹਨ ਤੇ ਸਾਡੇ ਇੱਥੇ ਵਿਆਹ ਵੀ ਕਰਦੇ ਆ ਤੇ ਹੈ ਨਾ, ਹਰੇਕ ਫੰਕਸ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਂਦੇ ਹਨ। ਧੰਨਵਾਦ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਮੀਤ ਕੌਰ। ਮੈਂ ਬਤੌਰ ਬਾਲ ਵਿਕਾਸ ਪ੍ਰੋਜੈਕਟ ਅਫਸਰ ਢੇਲਵਾਂ ਅਤੇ ਵਾਧੂ ਚਾਰਜ ਫਗਵਾੜਾ ਦਾ ਚਾਰਜ ਸੰਭਾਲ ਰਹੀ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀ ਰਾਜੀਵ ਢਾਂਡਾ ਜੀ ਦੀ ਯੋਗ ਅਗਵਾਈ ਹੇਠ ਅੱਜ ਫਗਵਾੜਾ ਵਿਖੇ ਨਹਿਰੂ ਯੁਵਾ ਕੇਂਦਰ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਸਾਡਾ ਵਿਭਾਗ ਜਿਹੜਾ ਲੋਹੜੀ ਦਾ ਤਿਉਹਾਰ ਮਨਾ ਰਿਹਾ ਹੈ। ਇਸ ਮੌਕੇ ਤੇ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਹੀ ਧੀਆਂ ਨੂੰ ਬਚਾਉਣ ਅਤੇ ਉਹਨਾਂ ਨੂੰ ਪੜ੍ਹਾਉਣ ਅਤੇ ਉਹਨਾਂ ਦੇ ਇੱਕ ਸਰਬਪੱਖੀ ਵਿਕਾਸ ਨੂੰ ਉੱਚਾ ਚੁੱਕਣ ਲਈ ਸਾਨੂੰ ਸਭ ਨੂੰ ਸਾਂਝੇ ਜਿਹੜੇ ਯਤਨ ਜਿਹੜੇ ਉਹ ਕਰਨੇ ਚਾਹੀਦੇ ਹਨ ਅਤੇ ਇੰਨੇ ਸ਼ਬਦਾਂ ਨਾਲ ਹੀ ਮੈਂ ਆਪ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ।
ਅੱਜ ਬੜੀ ਖੁਸ਼ੀ ਦੇ ਨਾਲ ਮੈਂ ਦੱਸਦੀ ਹਾਂ ਕਿ ਅੱਜ ਸਰਬ ਨੌਜਵਾਨ ਸਭਾ ਔਰ ਸੀਡੀਓ ਆਫਿਸ ਇਹਨਾਂ ਨੇ ਰਲ ਕੇ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਇੱਥੇ ਕੀਤਾ ਹੈ ਔਰ ਜਗ੍ਹਾ ਵੀ ਬਹੁਤ ਅੱਛੀ ਹੈ, ਜਿਹੜਾ ਕਿ ਗੁਰੂ ਨਾਨਕ ਨੇਤਰਹੀਣ ਆਸ਼ਰਮ ਹੈ। ਆਸ਼ਰਮ ਵਾਲੀ ਜਗ੍ਹਾ ਆਲਰੇਡੀ ਬੜੀ ਪਵਿੱਤਰ ਜਗ੍ਹਾ ਹੈ। ਇੱਥੇ ਇਹਨਾਂ ਨੇ ਧੀਆਂ ਦੀ ਲੋਹੜੀ ਕੀਤੀ ਹੈ, ਬਹੁਤ ਅੱਛਾ ਪ੍ਰੋਗਰਾਮ ਕੀਤਾ ਹੈ ਔਰ ਸਾਰੇ ਨਵ ਜੰਮੀਆਂ ਬੱਚੀਆਂ ਨੂੰ ਇਹਨਾਂ ਨੇ ਗਿਫਟਸ ਪ੍ਰਦਾਨ ਕੀਤੇ ਆ ਔਰ ਕਿੰਨਾ ਸੋਹਣਾ ਰੰਗਾਰੰਗ ਕਾਰਜਕ੍ਰਮ, ਲੋਹੜੀ ਦੀ ਜਿਹੜੀ ਛਵੀ ਹੈਗੀ ਸਾਰੀ ਦਿਖਾਈ ਹੈਗੀ ਆ ਤੇ ਬਹੁਤ ਖੁਸ਼ੀ ਦੇ ਨਾਲ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਸਾਨੂੰ ਸਾਰਿਆਂ ਨੂੰ ਵੀ ਬਹੁਤ ਮਾਨ ਸਨਮਾਨ ਦਿੰਦੇ ਹਨ ਔਰ ਮੈਂ ਉਮੀਦ ਕਰਦੀ ਹਾਂ ਕਿ ਇਹੋ ਜਿਹੇ ਜਿਹੜੇ ਸਮਾਜਿਕ ਕਾਰਜਕ੍ਰਮ ਹੈਗੇ ਆ, ਇਹ ਕਰਦੇ ਰਹਿਣਗੇ। Thank you.
ਇੱਥੇ ਗੁਰੂ ਨਾਨਕ ਨੇਤਰਹੀਣ ਆਸ਼ਰਮ ਚ ਆਏ ਹੋਏ ਆ, ਜਿਹੜਾ ਕਿ ਸਰਬ ਨੌਜਵਾਨ ਸੁਸਾਇਟੀ ਵੱਲੋਂ ਇੱਕ ਧੀਆਂ ਦੀ ਲੋਹੜੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ। ਇਹਦੇ ਨਾਲ ਬੱਚਿਆਂ ਦੀਆਂ ਮਾਵਾਂ ਨੂੰ ਗਿਫਟ ਦਿੱਤੇ ਹੈਗੇ ਨੇ, ਸੂਟ ਔਰ ਬੱਚਿਆਂ ਲਈ ਮਿਠਾਈਆਂ ਵਗੈਰਾ। ਤੇ ਇਹਦੇ ਨਾਲ ਕੀ ਹੈ ਕਿ ਲੇਡੀਜ਼ ਦਾ ਜਿਹੜਾ ਹੈਗਾ ਸੁਸਾਇਟੀ ਦੇ ਵਿੱਚ ਐਮਪਾਵਰਮੈਂਟ ਨੂੰ ਹੋਰ ਬਲ ਮਿਲਦਾ ਹੈਗਾ। ਤੇ ਇਹ ਸੁਸਾਇਟੀ ਪਹਿਲਾਂ ਵੀ ਬਹੁਤ ਵਧੀਆ ਕੰਮ ਕਰਦੀ ਰਹੀ ਹੈਗੀ ਹੈ ਤੇ ਮੈਨੂੰ ਖੁਸ਼ੀ ਹੋਈ ਅੱਜ ਇਹਨਾਂ ਦਾ ਫੰਕਸ਼ਨ ਜੁਆਇਨ ਕਰਕੇ। ਤੇ ਸਾਰਿਆਂ ਨੂੰ ਹੀ, ਫਗਵਾੜਾ ਨਿਵਾਸੀਆਂ ਨੂੰ ਮੇਰੇ ਵੱਲੋਂ, ਸੁਸਾਇਟੀ ਵੱਲੋਂ ਹੈਪੀ ਲੋਹੜੀ ਹੈ। ਇਹ ਲੋਹੜੀ ਸਾਰਿਆਂ ਵਾਸਤੇ ਖੁਸ਼ੀਆਂ ਭਰੀਆਂ ਰਹੇ।